ਲਓ ਜੀ, ਜੈ ਹਿੰਦ, ਜੈ ਭਾਰਤ। ਤੁਹਾਨੂੰ ਅੱਜ ਦੋਵਾਂ ਹਸਤੀਆਂ ਨਾਲ ਮੁਲਾਕਾਤ ਕਰਾਉਂਦੇ ਆ ਜੀ। ਆ ਦੋਨੇ ਜਿਹੜੀ ਹਸਤੀਆਂ ਨਾ, ਇਹ ਦੋਨੇ ਪਾਕਿਸਤਾਨ ਬਣਨ ਤੋਂ ਪਹਿਲਾਂ ਦੀਆਂ ਹਸਤੀਆਂ ਏ।
ਉਹ ਗੱਲ ਹੋ ਉਹ ਗੱਲ ਸੁਣ ਮੇਰੀ, ਉਹ ਇੱਕ ਦੁਆਰਾ ਨਾਂ ਲਿਆ ਜਾ ਉਹ।
ਦੇਖੋ, ਇੱਕ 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 ਪਾਕਿਸਤਾਨ ਦੀ ਵੰਡ ਤੋਂ ਇੱਧਰ ਆਏ ਦੇ ਨੇ ਤੇ ਇੱਕ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਦੇ ਇੱਧਰ ਦੇ ਆ। ਲਗਭਗ ਦੋਨੇ ਹਾਣੀ ਤਰਾਣੀ ਆ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦੱਸਣਗੇ ਅੱਜ।
ਹਾਂ, ਦੱਸ ਦੇ ਆਪਣੇ ਵਿਚਾਰ। ਮੈਂ ਤੇ ਦੱਸ ਦੇ ਅਜੇ ਕਈਆਂ ਦਾ ਨਾਂ ਦੱਸ ਰਹਿੰਦਾ।
ਠੀਕ ਹੈ ਜੀ। ਤੂੰ ਇਹ ਦੱਸ। ਆਹ ਤਾਂ ਕਈਆਂ ਦਾ ਜਿਹਨਾਂ ਦਾ ਰਹਿ ਗਿਆ ਤਾਂ ਉਹ ਵੀ ਦੱਸਣਾ।
ਉਹ ਉਹ ਦੱਸਾਂ ਉੱਥੇ ਉੱਥੇ ਦੁਕਾਨ ਤੇ ਜਾ ਕੇ
ਠੀਕ ਹੈ। ਜਦੋਂ
ਉਹ ਸਾਰਾ ਫਿਰ ਨਾਂ ਦੱਸਾਂ ਜੇ ਜੇ ਮੈਨੂੰ ਯਾਦ ਆਏ।
ਨਹੀਂ ਨਹੀਂ, ਹੁਣੇ ਮੈਂ ਪੁੱਛਣਾ,
ਨਹੀਂ, ਜਿਹੜਾ ਜਿਹੜਾ ਨਾਂ ਯਾਦ ਹੈਗਾ।
ਜਦੋਂ ਤੁਸੀਂ ਪਾਕਿਸਤਾਨ ਨੂੰ ਆਏ, ਪਾਕਿਸਤਾਨ ਨੂੰ ਆਏ, ਇਹਦੇ ਨਾਲ ਮੇਲਾ ਹੋਇਆ ਹੀ ਹੋਣਾ।
ਆਹੋ
ਆਹੋ, ਇੱਥੇ ਤੇ ਫੇਰ ਹੋਣਾ ਹੀ।
ਆਹੋ, ਮੋੜਾ ਮੋੜਾ ਹੈ ਹੀ ਹੈ।
ਹਾਣੀ ਤਰਾਣੀ।
ਆਹੋ, ਹੈ ਤੇ ਹਾਣੀ ਤਰਾਣੀ ਹੈ।
ਹਾਂ,
ਆਹੋ,
ਉਹ ਵੀ ਪੂਰੀ ਹੋਸ਼ ਦੱਸਦੇ ਆਪਣੀ।
ਤੇ ਮੈਂ ਨਹੀਂ ਦੱਸਦਾ ਪੂਰੀ ਹੋ
ਆਹ ਤੇ ਇਹ ਵੀ ਦੱਸਦੇ ਇੱਥੋਂ ਦਾ ਕਿਹੜਾ, ਮੈਨੂੰ ਦੱਸਿਆ ਗਾਮੀ ਲੰਬੜਦਾਰ ਹੁੰਦਾ ਰਿਹਾ ਇੱਥੇ। ਇਹ ਪਾਕਿਸਤਾਨ ਦੇ ਟਾਈਮ ਦਾ ਮੁਸਲਮਾਨਾਂ ਦਾ ਪਿੰਡ ਸੀ ਸਾਡਾ।
ਆ ਜਾ ਪੁਲਿਸ ਪੁਲਿਸ ਉੱਥੇ ਹੁੰਦੀ ਸੀ ਉਹਦੇ ਘਰ।
ਸਾਡਾ ਕੁੰਡੇ ਲਾਲੋਵਾਲ ਜਿਹੜਾ ਮੁਸਲਮਾਨਾਂ ਦਾ ਪਿੰਡ ਸੀ ਤੇ ਗਾਮੀ ਲੰਬੜਦਾਰ।
ਹਾਂ, ਚੱਲ ਯਾਰ, ਚੱਲ ਅੱਗੇ,
ਠੀਕ ਹੈ। ਤੇ
ਤੂੰ ਕਰਦੇ ਹੋ ਸੀ।
ਪੁੱਛੋ ਤੁਸੀਂ ਪਾਕਿਸਤਾਨ ਚ ਆਏ ਹੋ, ਕਿੱਥੇ ਕਿੱਥੇ ਰਹੇ ਤੇ ਕਿੱਥੇ ਕਿੱਥੇ ਆਏ ਤੇ ਕਿੱਥੇ ਕਿੱਥੇ ਡੇਰਾ ਲਾਇਆ ਤੇ ਕਿੱਥੇ ਰਹੇ ਪਹਿਲਾਂ।
ਅੱਛਾ, ਤੁਸੀਂ ਸਿੱਧੇ ਆਏ ਪਾਕਿਸਤਾਨੋਂ ਜਦੋਂ ਚਲੇ ਉੱਥੋਂ, ਕਿੱਥੋਂ ਆਪਣੇ
ਹਾਂ,
ਉੱਥੋਂ ਜਿਹੜਾ ਪਾ ਪਾਰਟੀ ਤੇ ਚਲੇ ਜਾਂਦੇ, ਉੱਪਰਲੀ ਪਾਰਟੀ ਆਇਆ, ਰਿਆਸਤੀ ਪਾਰਟੀ, ਫਿਰ ਭਗਵਾਨੇ ਚੱਕ ਆਇਆ।
ਭਾਟੀ ਤੋਂ? ਅੱਛਾ,
ਭਗਵਾਨੇ ਚੱਕੋਂ ਫਿਰ ਅਸੀਂ ਚਲੇ ਆਏ ਰਿਆਸਤੀ 'ਚ ਜਗਿਆਈ ਰਿਹਾ, ਫਿਰ ਜਗਿਆਈ ਦਾ।
ਕਿੰਨਾ ਚਿਰ ਕਿੰਨਾ ਚਿਰ?
ਹੈਂ, ਐਵੇਂ ਥੋੜ੍ਹਾ ਚਿਰ ਹੀ,
ਮਹੀਨਾ, ਦੋ ਮਹੀਨੇ, ਤਿੰਨ ਦਿਨ?
ਐਵੇਂ ਕੋਈ ਪੰਜ ਸੱਤ ਦਸ ਦਿਨ ਰਹੇ ਹਾਂ।
ਪੰਜ ਦਸ ਦਿਨ ਹੀ
ਠੀਕ ਹੈ।
ਫਿਰ ਵੱਡੇ ਟੁੱਕੀ ਬੜੀ ਪੈਂਦੀ ਸੀ, ਇਹਨਾਂ ਭੈਣ ਚੋ ਬਾੜ ਪੈਂਦੀ, ਬੁਰੇ ਹਾਲੇ ਨਿਕਲਣਾ ਹੁੰਦਾ।
ਹੂੰ ਇੱਕ ਗੱਲ ਇਹਨਾਂ ਵੀ ਸਾਂਝੀ ਕੀਤੀ ਸੀ ਤਾਏ ਨੇ, ਚੰਨਣ ਤਾਏ ਨੇ, ਕਹਿੰਦਾ ਵੀ ਜਦੋਂ ਇੱਥੇ ਜਿਹੜੇ ਅੰਗਰੇਜ਼ਾਂ ਦੇ ਟਾਈਮ 'ਤੇ ਭਰਤੀ ਹੋਏ ਦੇ ਸੀ, ਕੋਈ ਮੁਸਲਮਾਨ ਫੌਜੀ, ਕੋਈ ਹਿੰਦੂ ਫੌਜੀ, ਉਹ ਕੀ ਕਰਦੇ ਸੀ, ਹਿੰਦੂ ਹਿੰਦੂ ਨੂੰ ਬਚਾ ਲੈਂਦਾ ਸੀ, ਜਿਹੜਾ ਮੁਸਲਮਾਨ ਸੀ ਉਹ ਮੁਸਲਮਾਨ ਨੂੰ ਬਚਾ ਲੈਂਦਾ ਸੀ ਤੇ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਸੀ।
ਠੀਕ ਹੈ।
ਇਹ ਤੁਸੀਂ ਸੁਣਾਈ ਨਾ ਗੱਲ।
ਹਾਂ,
ਚਲੋ, ਜਿਹੜਾ ਵਿਰੋਧ ਪੈ ਜਾਂਦਾ ਤੇ ਬੜਾ ਕੁਝ ਹੋ ਜਾਂਦਾ ਵੈਸੇ।
ਉਹ ਪਤਾ ਕੀ, ਵਿਰੋਧੀ ਉਸੇ ਚੱਲਿਆ ਸੀ। ਜੇ ਹਿੰਦੂ ਲੱਗਦਾ ਸੀ ਤੇ ਹਿੰਦੂ ਨੂੰ ਮਾਰ ਦਿੰਦੇ, ਜੇ ਮੁਸਲਮ ਹਿੰਦੂਆਂ ਨੂੰ ਕੋਈ ਲੱਭਾ ਇੱਕ ਅੱਧਾ, ਉਹਨਾਂ ਮਾਰਤਾ।
ਹੂੰ
ਇਹ ਹਿਸਾਬ ਤਾਂ ਸੀ।
ਤੇ ਬਾਕੀ
ਹੂੰ
ਨਹੀਂ ਤੇ ਪਹਿਲੇ ਬੜਾ ਪਿਆਰ ਸੀ।
ਇਕਹੱਤਰ ਦੀ ਲੜਾਈ 'ਚ ਮੈਂ ਗਿਆ, ਸੁੱਖੋ ਚੱਕ ਬਹਿ ਕੇ ਆਇਆ, ਆਪਣੇ ਖੂਹ 'ਤੇ ਬੈਠਾ ਹੁੰਦੀ ਉੱਥੇ ਪਿਕਟ ਹੈ ਪਾਕਿਸਤਾਨੀ ਦੀ।
ਆਹੋ, ਤੁਸੀਂ ਗੱਲ ਸੁਣਾਈ ਸੀ।
ਹਾਂ
ਪਰ ਜਦੋਂ ਤੁਸੀਂ ਇੱਥੋਂ ਜਿਸਲੇ ਤੁਸੀਂ ਇੱਥੇ ਆ ਗਏ, ਕੁੰਡੇ ਲਾਲੋਵਾਲ ਆਏ, ਤੁਹਾਨੂੰ ਪਹਿਲਾ ਘਰ ਕਿੱਥੇ ਮਿਲਿਆ? ਇਹਦੇ ਲਾਗੇ ਮਿਲਿਆ ਸੀ?
ਆਹੋ ਹਾਂ,
ਇਹਨਾਂ ਦੇ ਲਾਗੇ ਮਿਲਿਆ ਸੀ ਨਾ?
ਉਹ ਹੀ ਜਿੱਥੇ ਉਹ ਕਿਸ਼ਨ ਸੀ।
ਗਿਰਧਾਰੀ ਦੇ ਨਾਲ, ਉਹਨਾਂ ਨਾਲ ਹੀ, ਖਜਾਨ ਦੇ ਨਾਲ ਹੀ।
ਆਹੋ।
ਉਹ ਸਾਰੇ ਘਰ ਮੁਸਲਮਾਨਾਂ ਦੇ ਸੀ?
ਸਭ ਮੁਸਲਮਾਨ।
ਹਾਂ, ਉਹ
ਤੁਹਾਨੂੰ ਦੱਸਿਆ ਵੀ ਸਾਡਾ ਚੀਰਾਂ ਦਾ ਹੀ ਘਰ ਤੇ ਸਾਡਾ ਘਰ ਸੀ ਬਸ, ਹੋਰ ਸਭ ਟੋਟਲੀ ਮੁਸਲਮਾਨ ਸੀ।
ਤੁਸੀਂ ਕਿੰਨੇ ਉਸ ਵੇਲੇ ਦੇ ਤੁਸੀਂ ਨਾਂ ਲਏ ਸੀ ਇੱਕ, ਤੁਸੀਂ ਹੋਰ ਵੀ ਨਾਂ ਲਏ ਸੀ ਦੋਵਾਂ ਦੋਵਾਂ ਦੇ ਜਿਹੜੇ ਤੁਹਾਡੇ ਲਾਗੇ ਰਹਿੰਦੇ ਨੇ ਜਿੱਥੇ।
ਮੁਸਲਮਾਨ।
ਆਹੋ।
ਆਹੋ, ਉਹੀ ਵੀਹ ਹੋਣੇ ਘਰਾਂ ਦੇ।
ਉਦੋਂ ਉਹਦਾ ਕੀ ਨਾਂ ਸੀ?
ਫਤਾ ਫਤਾ ਸਭ ਤੋਂ ਵੱਡਾ ਜਿਹਾ ਸਨੀ ਵਾਲੀ ਫਤਾ।
ਫੱਤਾ। ਫੱਤਾ।
ਉਹ ਤੋਂ ਛੋਟਾ ਉਹ ਕਰਮਲਾਈ, ਕਰਮਲਾਈ।
ਕਰਮਲਾਈ।
ਹਾਂ, ਅੱਗੇ ਫਤਿਹ ਘਰੋਂ ਹਰੀਮੀ, ਉਹ ਨਾਂ ਨਹੀਂ ਤੁਹਾਨੂੰ ਦੱਸਿਆ, ਉਹ ਤੇ ਉਹ ਹੀ ਹੈ ਹਰੀਮੀ।
ਹਰਿਆਮੀ। ਹਾਂ ਹਾਂ। ਹੁਣ ਤੁਸੀਂ ਦੱਸੋ, ਜਿਹੜੇ ਤੁਹਾਡੇ ਨਾਲ ਉੱਥੇ ਰਹਿੰਦੇ ਸੀ, ਉਹਦਾ ਨਾਂ ਚੇਤਾ ਹੋਣਾ ਤੁਹਾਨੂੰ?
ਮੁਸਲਮਾਨ ਦਾ ਧੁੱਬਿਆਂ ਦਾ ਘਰ ਆ।
ਆਹੋ। ਧੁੱਬਿਆਂ ਦਾ?
ਹਾਂ ਹਾਂ, ਧੋਬੀ।
ਧੋਬੀ। ਆਹਾ।
ਉਹ ਉਮਰਾ,
ਇੱਕ ਬਸੀਰ,
ਹੈਂ?
ਉਮਰਾ ਧੁੱਬਾ
ਉਂਬਲਾ।
ਇੱਕ ਬਸੀਰ ਵੀ ਹੈ ਸੀ,
ਤੇ ਉਮਰਾ ਮੁੰਡਾ ਇੱਕ ਮੁਨਸ਼ੀ, ਇੱਕ ਬੱਤੀ, ਨਾਂ ਉਹਦਾ ਬਰਤਲੀ ਆ ਤੇ ਬੱਤੀ ਉਹਦੇ ਮੁੰਡੇ ਇੱਕ ਆਈ ਬਿੱਲੋ ਬਿੱਲੋ ਆਖਦੇ, ਨਾਂ ਉਹਦਾ ਅਕਬਰ ਆ।
ਹਾਂ। ਹੂੰ। ਹਾਂ। ਹੂੰ ਹੂੰ। ਅਕਬਰ।
ਹਾਂ, ਫਿਰ ਇੱਕ ਮੰਦੂ ਆ, ਇੱਕ ਮਾਕੀ ਆ, ਇੱਕ ਤਲਬੂ ਹੁੰਦਾ ਰਿਹਾ, ਧੁੱਬਾ ਹੁੰਦਾ ਰਿਹਾ, ਕਾਕਾ ਧੁੱਬਾ ਉਹਦਾ
ਹਾਂ। ਹੂੰ। ਹਾਂਜੀ।
ਉਹ ਧੋਬੀ ਕੱਪੜੇ ਕੱਪੜੇ ਧੋਂਦੇ ਆ ਨਾ, ਖੱਦਰ ਉਧਰ ਬਣਾਉਣੇ ਲੋਕਾਂ, ਉਹ ਧੋਣੇ,
ਤਲਬੂ ਆ। ਹਾਂ, ਉਹ ਮਾਰੀ ਰਿਹਾ, ਰਿਆਸਤ 'ਚ ਮਾਰਿਆ
ਹੂੰ।
ਧੋ ਕੇ ਲਿਆਉਣੇ।
ਤੇ ਹੋਰ ਪਿੰਡੇ ਦੇ ਨਾਲ ਰਿਆਸਤ 'ਚ ਮਾਰਿਆ।
ਉਹਨੂੰ ਕਿਉਂ ਮਾਰਿਆ? ਮੈਂ ਕਿਉਂ ਮਾਰਿਆ ਭਲਾ?
ਉਹ ਆ ਭੈਣ ਭੈਣ ਕੋਲ ਆਇਆ ਦਾ ਹਨਾ, ਤੇ ਫਿਰ ਇਹਦੇ ਮਾਏ ਬੜੇ ਟੁੱਕ ਗਈ।
ਵਿਰੋਧ ਚ? ਵੱਢ ਟੁੱਕ ਜਦੋਂ ਸੁਰੀ, ਮਤਲਬ ਆਪੂ ਵਿੱਚੋਂ ਦੁਸ਼ਮਣੀ ਪੈ ਗਈ ਦੀ ਹਿੰਦੂ ਨੂੰ।
ਆ ਬੜ ਢੋਕ ਜੀ, ਉਦੋਂ ਜਿਹਾ ਦੁਸ਼ਮਣੀ ਪੈ ਗਈ ਫਿਰ।
ਹਾਂ,
ਹਾਂ, ਠੀਕ ਹੈ।
ਹੁਣ ਸਾਡਾ ਮਾਮਾ ਦਾ ਜਦ ਹਸਪਤਾਲ ਪੁਰਾਣਾ ਨਹੀਂ ਹਸਪਤਾਲ
ਅੱਗੇ ਇਕੱਠੇ ਰਹਿੰਦੇ ਰਹੇ ਹਾਂ, ਸਭ ਕੁਛ ਇਕੱਠੇ ਕਰਦੇ ਰਹੇ ਹਾਂ।
ਕਿਹੜਾ?
ਗਰੋਟੇ, ਪਤਾ ਲੈਣ ਆਇਆ, ਪਤਾ ਲੈਣ ਜਦੋਂ ਗਰੋਟੇ ਉਹ ਆਈ ਆ ਪੁਰਾਣੇ ਹਸਪਤਾਲ ਤੋਂ, ਤੇ ਉਹ ਗਲੀ ਆ ਉੱਥੇ, ਜਿਹੜੇ ਉਹ ਮੋੜ ਪੈਂਦਾ ਥੋੜ੍ਹਾ ਜਿਹਾ ਨੁੱਕਰ ਜਿਹੀ ਪੈਂਦੀ ਸੀ, ਉੱਥੇ ਉਹ ਕਾਬੂ ਆ ਗਿਆ ਤੇ ਉਹ ਸਾਡਾ ਪਤਾ ਲੈਣ ਆਏ, ਉਹ ਉੱਥੇ ਉਹਨੂੰ ਮਾਰ ਪਿਆ ਵਿਚਾਰੇ ਨੂੰ।
ਆਹਾ। ਹੂੰ।
ਹੋਰ ਪਿੰਡੇ ਦੇ ਨਾਂ ਪੁੱਛਣਾ ਸਾਰਿਆਂ ਨੇ ਪੁੱਛੀਦਾ
ਹਾਂ, ਨਾ ਇੰਨੇ ਚਿਰ ਦਾ
ਆ ਤੁਸੀਂ ਪਿੰਡ ਬੋਲ ਦਿਓ, ਫਿਰ ਬੋਲ ਦਿਓ, ਕਿਹੜਾ ਕਿਹੜਾ ਪਿੰਡ ਸੀ ਲਾਗੇ?
ਲੱਗ ਪਾਕਿਸਤਾਨ
ਹੂੰ, ਨੇੜੇ ਤੇੜੇ ਜਿਹੜਾ ਤੁਹਾਡੇ ਭਾਟੀ ਲਾਗੇ ਜਿਹੜਾ ਪਿੰਡ ਸੀ।
ਪਿੰਡ
ਰਿਆਸਤੀ ਦੇ ਤੂੰ ਸਾਡਾ ਹਵਾ ਲੱਗ
ਹਾਂ।
ਪਿੰਡ ਜਿਹੜੇ ਲਾਗੇ ਜਿੱਦਾਂ ਸੁੱਕੋ ਚੱਕ।
ਸ਼ਮਾਲ ਆ, ਫਿਰ ਸਗਰਾਂ, ਫਿਰ ਉਹ ਨਰਗੋਟਾ, ਸਲਿਆਈ ਪਲਟੂਈ, ਫਿਰ ਉਹ ਮਾਏ ਝੁੰਬੀਆਂ ਕਰੈਲਾ, ਫਿਰ ਜੱਪੋ ਲੋਟਾ, ਮਰਿਆਲ ਸਟੇਸ਼ਨ, ਫਿਰ ਅਮਰੂ ਚੱਕ, ਉੱਥੇ ਚੌਧਰੀ ਹੁੰਦਾ ਰਿਹਾ ਅਮਰ ਸਿੰਘ।
ਹਾਂ। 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 ਹਾਂਜੀ। ਅਮਰ ਸਿੰਘ।
ਆ ਜਦ ਗੱਡੀ ਆਈ ਹੈ ਨਾ, ਉਹਨਾਂ ਆਖਿਆ ਮੈਂ ਸਟੇਸ਼ਨ ਤਾਂ ਬਣਨਾ ਵੀ ਮੇਰੇ ਨਾਂ ਦੇ ਉੱਪਰ ਸਟੇਸ਼ਨ ਬਣਨਾ। ਉਹਦਾ ਫਿਰ ਅਮਰੂ ਚੱਕ ਉਹਦਾ ਨਾਂ
ਉਹਦੇ ਨਾਂ ਅਮਰ ਸਿੰਘ ਦੇ ਨਾਂ ਤੇ ਅਮਰੂ ਚੱਕ ਬਣਿਆ।
ਅਮਰੂ ਚੱਕ ਬਣਿਆ।
ਚੱਕ।
ਠੀਕ ਠੀਕ ਠੀਕ।
ਪਾਕਿਸਤਾਨ 'ਚ ਅਸੀਂ ਗਿਆ, ਕੱਖ ਨਹੀਂ ਬਣੇ ਦਾ ਉੱਥੇ। ਉਹ ਸਾਡੇ ਵੇਲੇ ਦੀ ਮਾਂ ਜਿਹੜੀ ਲੋਹੇ ਦੀ ਟਾਂਚੀ ਲੱਗੀ ਸੀ, ਉਹ ਲੱਗੀ ਸੀ।
ਉਹ ਉੱਪਰ ਨੂੰ ਬੰਨੇ ਦੇ ਉੱਪਰ
ਉਹ ਇਕਹੱਤਰ ਦੀ ਲੜਾਈ 'ਚ।
ਹਾਂ, ਤੇ ਕੱਖ ਨਹੀਂ।
ਠੀਕ ਹੈ।
ਉਹ ਬੇਈ ਜਿਹੜੀ ਆ, ਉਹ ਸੁੱਕੋ ਚੱਕਾ ਦੇ ਕੰਨੇ ਆਈ ਲੱਗੀ ਦੀ ਹੈ।
ਹੂੰ।
ਉਹ ਜਿੱਥੇ ਅਸੀਂ ਰਾਮਲੀਲਾ ਕਰਦੇ ਹੁੰਦੇ, ਉਹ ਮੀਆਂ ਮੁਨਸ਼ੀ ਦਾ ਬਾਗ ਆ, ਉਹ ਵੀ ਰੁੜੀ ਦਾ।
ਹਾਂ।
ਟਿੰਬਰ ਚੱਕ ਮੰਦਰ ਆ, ਉਹ ਵੀ ਰੁੜੀ ਦਾ।
ਉਹ ਜਿੱਥੇ ਨਹੀਂ
ਫਿਰ ਉੱਥੇ ਉਹ ਜਿੱਥੇ ਰਾਮਲੀਲਾ ਉਹ ਤਲਾਅ ਆ, ਤਲਾਅ ਦੀਆਂ ਮੈਂ ਨਿਸ਼ਾਨੀ ਕਰੀ ਦੀ।
ਹੂੰ।
ਮੀਆਂ ਮੁਨਸ਼ੀ ਦਾ ਖੂਹ ਆ ਜਿਹੜਾ ਐਟੋਮੈਟਿਕ ਆਪੂ ਹੀ ਵਗਦਾ ਹੁੰਦਾ।
ਅੱਛਾ, ਸੇਮ ਪਈ ਦੀ ਹੋਣੀ ਉੱਥੇ।
ਚਬੱਖਾ ਉਹਦਾ ਚਬੱਖੇ ਉਹਦਾ ਟੂਟੀਆਂ ਲਾਈ ਦੀਆਂ ਤੇ ਪਾਣੀ ਜਿਹੜਾ ਮੁੰਡੇ ਸਕੂਲਾਂ ਸਕਾਲਾਂ ਆਉਣਾ, ਉੱਥੇ ਪਾਣੀ ਪੂਣੀ ਪੀਣਾ, ਨਹਾਉਣਾ ਤੇ।
ਟੂਟੀਆਂ ਭਰ ਲੈਣੀਆਂ ਪਾਣੀ ਨਾਲ ਪੀਣ ਦਾ।
ਹਾਂ,
ਹਾਂ, ਚੰਨਣ ਤਾਏ ਹੋਣਾ ਇੱਕ ਗੱਲ ਸਾਂਝੀ ਕੀਤੀ ਕਿ ਜਿਹੜਾ ਮੰਦਿਰ ਦੇ ਉੱਤੇ ਖੂਹ ਸੀ, ਜਿਹੜਾ ਮੰਦਿਰ ਦੇ ਖੂਹ ਹੈ ਇਸ ਟਾਈਮ, ਉਹ ਕਹਿੰਦਾ ਪਹਿਲਾਂ ਤਾਂ ਨਿਕਲੇ ਦਾ,
ਉਹ ਜਿਹੜਾ ਵੱਡਾ ਪੂਰ ਚੜਿਆ ਯਾਰ, ਉਹੀ ਖੂਹ ਸੀ
ਪਹਿਲੇ ਦਾ ਉਹ।
ਉਹ ਪਾਕਿਸਤਾਨਾਂ ਦੇ ਟਾਈਮ ਦਾ ਹੀ ਹੈ।
ਆਹੋ, ਤੇ ਉਹ ਮੁਸਲਮਾਨ
ਮੁਸਲਮਾਨਾਂ ਦੇ ਬਾਰੇ ਦਾ।
ਮੈਂ ਸੋਚਿਆ ਸ਼ਾਇਦ ਇੱਧਰ ਆ ਕੇ ਤੁਸੀਂ ਕੱਢੇ ਆ ਜਾਂ ਮ- ਜਿਹੜੇ
ਨਹੀਂ ਨਹੀਂ,
ਨਾ ਨਾ
ਸਾਡੇ ਲੋਕੀ ਆਏ ਹੋਣਗੇ।
ਇੱਥੋਂ ਆ ਕੇ ਉਹ ਕੱਢਿਆ
ਮੁਸਲਮਾਨ ਦਾ ਹੀ ਹੈ।
ਉਹ ਮੁਸਲਮਾਨਾਂ ਦਾ ਸੀ ਪਹਿਲੇ, ਤੇ ਉੱਥੇ ਫਿਰ ਮੰਦਿਰ ਬਾਅਦ ਚ ਬਣਿਆ ਨਾ।
ਉਹ ਪਹਿਲੇ ਇਹ ਆਈਆਂ ਕੱਢਿਆ, ਇਹ ਸਭ ਕੁਝ ਬਾਅਦ ਚ ਬਣਿਆ, ਇੰਨਾ ਪੈਦਾ ਚਗਾਨ ਗਿਆ।
ਮੰਦਰ ਯਾਰ
ਚਲੋ ਠੀਕ ਹੈ।
ਹਾਂ,
ਜਿੱਥੇ ਮਾਤਾ ਦਾ ਥੜਾ ਦਾ ਬਣਿਆ, ਮਾਤਾ ਦਾ ਮੰਦਰ ਹੁਣ ਬਣਿਆ ਦਾ ਜਿੱਥੇ ਆਦੇ ਮੌਕੇ ਤੇ ਇਹੀ
ਹੂੰ।
ਫਿਰ
ਇਹਨਾਂ ਦੀ ਜ਼ਮੀਨ ਹੈਗਾ ਰਾਮ ਦੀ।
ਛੰਨੀ ਹੋਈ ਆਏ, ਪਿੰਡੀ ਹੋਈ ਆਏ ਅਸ।
ਇਹ ਕੀ ਇਹਦਾ ਨਾਂ, ਕੁੰਡੂ ਹੋਣਾ ਦੀ ਇਹਦਾ ਪਿਓ ਹੈਗਾ ਰਾਮ, ਉਹਦੇ ਤੋਂ ਲਈ ਮੰਦਰ ਵਾਸਤੇ ਚੌਂਕੀ ਉਕੀ ਚੇਲਾ ਚੜ੍ਹਦਾ ਰਿਹਾ ਮਾਸਟਰ।
ਅੱਛਾ। ਹਾਂ। ਅੱਛਾ।
ਫਿਰ ਇਹਨਾਂ ਸਾਰਿਆਂ ਨੇ ਕਿਹਾ ਵੀ ਜਗ੍ਹਾ ਦੇ ਜਾ ਥੋੜ੍ਹੀ ਮੰਦਰ ਵਾਸਤੇ।
ਠੀਕ।
ਫਿਰ ਇਸਤੇਮਾਲ ਹੋ ਗਿਆ ਨਾ, ਫਿਰ ਉਹਨੇ ਜਗ੍ਹਾ ਵੱਧ ਪਵਾ ਲਈ ਨਹੀਂ।
ਠੀਕ। ਅੱਛਾ, ਤੁਸੀਂ ਦੱਸੋ ਕਿ ਤੁਹਾਨੂੰ ਕੋਈ ਪੁਰਾਣੇ ਸਾਥੀ ਯਾਦ ਹੋਣ ਜਿਹੜੇ, ਕਿਉਂਕਿ ਤੁਸੀਂ ਇੱਥੋਂ ਦੇ ਰਹਿਣ ਵਾਲੇ, ਉਹ ਪਾਕਿਸਤਾਨੋਂ ਆਏ, ਮਤਲਬ ਪਾਕ ਹੈ ਤੇ ਹਿੰਦੁਸਤਾਨ ਇਕੱਠਾ ਹੀ, ਚਲੋ ਬ- ਜਦੋਂ ਵੰਡ ਹੋਈ ਤੇ ਪਾਕਿਸਤਾਨੋਂ ਆਏ, ਤੁਸੀਂ ਇੱਥੋਂ ਦੇ ਰਹਿਣ ਵਾਲੇ, ਤੇ ਉਹ ਕਿਹੜੇ ਕਿਹੜੇ ਮੁਸਲਮ ਵੀਰ ਭਰਾ ਸੀ ਜਿਹੜੇ ਇੱਥੇ ਤੁਹਾਡੇ ਨਾਲ ਖੇਡਦੇ ਰਹੇ, ਮਲਦੇ, ਜਾਂ ਵੱਡੇ ਨਿੱਕੇ ਕਿਹੜੇ ਕਿਹੜੇ ਸੀ?
ਆਹੋ, ਇਕੱਠਾ ਹੀ। ਹਾਂ, ਇੱਕ ਉਹ ਕੁੜੀ ਮਤੂਲਾ, ਉਹ ਸਾਡੀ ਹਾਣੀ ਤਰਾਣੀ ਸੀ।
ਮਤੂਲਾ। ਅੱਛਾ, ਮਤੂਲਾ ਤੁਹਾਡੀ ਹਾਣੀ ਤਰਾਣੀ। ਉਹਦੇ ਪਿ- ਪਿਓ ਦਾ ਨਾਂ ਕੀ ਸੀ?
ਇਹ ਮਾੜਾ ਤੇ ਇੱਕ ਗੱਲ ਕਿ ਦੋਵਾਂ ਦਾ, ਇੱਕ ਦਾ ਮਾੜਾ ਸੀ, ਇੱਕ ਦਾ ਕੂੜਾ ਸੀ।
ਅੱਛਾ, ਇੱਕ ਮਾੜਾ ਤੇ ਇੱਕ।
ਇਹ ਆਂਦੇ ਇਹ ਨਹੀਂ ਪਤਾ ਵੀ ਤਾਇਆ ਸੀ ਜਾਂ ਮਾੜਾ ਕਿ ਜਾਂ ਕੂੜਾ ਸੀ, ਇਹ ਇੱਦਾਂ ਕਿਉਂਕਿ ਜਿਹੜੀ ਗੱਲ ਆ, ਇਹ ਮਾੜਾ ਕੂੜਾ ਕਹਿੰਦੇ ਰਹੇ ਆ।
ਅੱਛਾ ਅੱਛਾ। ਠੀਕ। ਠੀਕ ਹੈ।
ਉਹ ਜਿਹੜਾ ਮਾੜਾ ਸੀ ਨਾ, ਉਹ ਲੰਗਾ ਥੋੜ੍ਹਾ ਜਿਹਾ ਸੀ, ਉਹ ਥੋੜ੍ਹਾ ਜਿਹਾ ਲੰਗਾ ਤੁਰਦਾ ਰਿਹਾ।
ਹਾਂ। ਹਾਂ।
ਜੇ ਕੂੜਾ ਕੁੜੀ ਉਹਦੀ ਹੋਣੀ ਹੈ <laughs> ਕੂੜੇ ਦੀ।
ਚਲੋ ਠੀਕ ਹੈ।
ਹਾਂ, ਠੀਕ ਹੈ ਜੀ। ਹਾਂ,
ਹਾਂ, ਤੇ ਹੋਰ ਵੀ ਜਿਹੜੇ ਦੋ ਚਾਰ ਘਰ, ਕਿੰਨੇ ਕਿੰਨੇ ਘਰ, ਕਿੰਨੇ ਕੁ ਘਰ ਸੀ ਜਦੋਂ ਇਹ ਇਹ ਵੰਡ ਹੋਈ ਆ? ਕੋਈ ਹੈ ਸੀ ਚਾਲੀ ਪੰਜਾਹ ਘਰ ਕੁੰਡੇ ਲਾਲੋਵਾਲ ਚ?
ਉਹ ਇੰਨਾ ਗਿਆ ਸੀ।
ਹੈਂ?
ਹਾਂ,
ਤੇ ਸਾਰੇ ਹੀ ਮੁਸਲਮਾਨ, ਬਸ ਇਹ ਹਿੰਦੂਆਂ ਦੇ ਝੀਰ ਤੇ ਤਰਖਾਣ।
ਸਾਰੇ ਮੁਸਲਮਾਨ ਟੋਟਲ, ਸਿਰਫ ਸਾਡੇ ਉਹੀ, ਸਿਰਫ ਸਾਡਾ ਝੀਰਾਂ ਦਾ ਘਰ ਹੀ ਬਸ, ਉਹ ਸਭ ਮੁਸਲਮਾਨ ਸੀ ਟੋਟਲੀ।
ਠੀਕ ਹੈ। ਦੋ ਪਰਿਵਾਰ, ਅ, ਇਹ ਇੱਕ ਤਰਖਾਣਾਂ ਦਾ ਤੇ ਇੱਕ ਝੀਰਾਂ ਦਾ, ਤੇ
ਹਾਂ,
ਹਾਂ, ਵੀ ਆਖ
ਬਾਕੀ ਸਭ ਮੁਸਲਮਾਨ।
ਬਾਕੀ ਮੰਨੇ ਪਰ
ਜਦੋਂ ਦਾ ਹੁਣ ਕੁੰਡੇ ਪਿੰਡ ਜਿਹੜਾ ਹੈ, ਭੈਣ ਚੋ ਆਹ ਦਛੱਤੇ ਨੇ ਪਏ ਆ, ਪੱਕੇ ਨੇ, ਉਹਨਾਂ ਦੇ ਕੱਚੇ ਹੈ ਹੁਣ ਬਸ।
ਮੰਨੇ ਪਰਮੰਨੇ
ਉਹ ਤਾਂ ਕੱਚੇ ਸਾਡੇ ਦਿਖਦੇ ਦਿਖਦੇ ਬੜੇ ਸਭ ਕੱਚੇ ਸੀ ਤੇ ਉਹ ਚਲੋ ਹੋ ਗਏ ਪੱਕੇ।
ਆ ਦੁਨੀਆ ਸੁਖੀ ਹੈ।
ਚਲੋ, ਉਦੋਂ ਫਿਰ ਤੁਹਾਡਾ ਰੌਣਕ ਮੇਲਾ ਕੀ ਹੁੰਦਾ ਰਿਹਾ?
ਬਹੁਤਾ ਬੰਦੇ ਪਰਮਾਨੇ ਦੇ।
ਅੱਜ ਤੇ ਕੋਈ ਟੀਵੀ ਚੱਲਦਾ, ਕੋਈ ਮੋਬਾਈਲ, ਕੋਈ ਕੁਝ। ਉਦੋਂ ਰੌਣਕ ਮੇਲਾ ਕੀ ਹੁੰਦਾ? ਟੀਵੀ ਵੀ ਹੈ ਨਹੀਂ, ਕੁਝ ਵੀ ਹੈ ਨਹੀਂ, ਕਿੱਦਾਂ ਟਾਈਮ ਪਾਸ ਹੁੰਦਾ?
ਡੰਡ ਬਲਾਮ ਖੇਡਣਾ, ਕਬੱਡੀ ਖੇਡੀ ਹੋਣੀ, ਛਾਲਾਂ ਮਾਰੀ ਹੋਣੀਆਂ,
ਹਾਂ ਹਾਂ ਹਾਂ।
ਹਾਂ, ਟੋਲੇ ਬੰਨ੍ਹਣੇ, ਕਬੱਡੀ ਖੇਡ ਲੈਣੀ,
ਕੁਤੈ ਹਾਂ ਕੁਤੈ ਵੱਟੇ ਵੁੱਟੇ ਚੁੱਕੀ ਤੇ ਇਹੋ ਜਿਹੇ ਕੰਮ ਕਰਦੇ ਰਹੇ ਹਾਂ।
ਅੱਛਾ ਅੱਛਾ, ਇੱਕ ਸੁਣਿਆ ਰਾਸ ਪੈਂਦੀ ਰਹੀ ਕੋਈ,
ਕ- ਕਬੱਡੀ ਖੇਡ ਲੈਣੀ। ਰਾਸ ਰਾਸਾਂ ਪੈਂਦੇ ਰਾਸ ਹੈਗੀ।
ਆਹ ਰਾਸਾਂ ਰਾਸਾਂ ਪਾਉਂਦੀ ਰਹੀਆਂ।
ਉਹ ਰਾਸਾਂ ਦਾ ਮਤਲਬ ਕੀ ਹੁੰਦਾ ਰਿਹਾ?
ਰਾਤੀ ਦੇ ਮੁੰਡੇ ਨੱਚਦੇ ਰਹੇ ਨਾ, ਰਾਸਾਂ ਤਬਲੇ ਰੱਖੇ ਦੇ ਹੋਣੇ ਨੇ, ਰਾਸ ਅੰਗਰੇਜ਼ੋਂ ਦੀ ਤੇ ਇੱਥੇ ਰਾਸ ਪਾਉਂਦੀ ਰਹੀ ਹੈ।
ਮੁੰਡੇ ਨੱਚਦੇ, ਕੁੜੀਆਂ ਬਣਾ ਲਈਆਂ। ਜੇ ਚਾਰ ਕੁ ਮੁੰਡੇ ਹੋਣੇ, ਉਹ ਕੁੜੀਆਂ ਦੇ ਸੂਟ ਪਵਾਉਣੇ, ਉਹ ਬਾਰੀ ਬਾਰੀ ਨੱਚਣ ਲਾਉਣਾ।
ਹਾਂ।
ਪਾਕਿਸਤਾਨ 'ਚ ਸੁੱਖੋ ਚੱਕ ਰਾਸ ਧਾਰੀਏ, ਉੱਪਰਲੀ ਭਾਟੀ ਵੀ ਹੈ ਇਹ।
ਹੈਂ, ਜਿੱਦਾਂ ਤੂੰ ਨੱਚਦਾ ਹੁੰਦਾ।
ਅੱਛਾ, ਤੁਸੀਂ ਵੀ ਆਪਣੇ ਸਾਥੀਆਂ ਦੇ ਪਾਕਿਸਤਾਨ ਵਾਲਿਆਂ ਦੇ ਨਾਂ ਸੁਣਾ ਤੇ ਤੇ ਤੁਸੀਂ ਆਪਣਾ ਨਾਂ ਵੀ ਦੱਸੋ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਬਨਾਰਸੀ ਦਾਸ,
ਤੁਹਾਡੇ ਪਿਤਾ ਦਾ ਨਾਂ?
ਪਖਰੂ ਰਾਮ।
ਪਖਰੂ ਰਾਮ। ਇਹ ਜੀ ਪਾਕਿਸਤਾਨ ਤੋਂ ਆਏ ਸੀ ਤੇ ਚਲੋ ਜੇ ਕੋਈ ਵੀਡੀਓ ਉੱਥੇ ਪਹੁੰਚੇਗੀ ਤੇ ਆਪੂ ਥੋੜ੍ਹੀ ਕੁ ਖੋਜਬੀਨ ਕਰਨਗੇ। ਤੁਸੀਂ ਦੱਸਣਾ ਹੁਣ ਕਿ ਜਿਹੜੇ ਤੁਹਾਡੀ ਰੇਂਜ ਦੇ ਵਿੱਚ ਜਿੰਨੇ ਵੀ ਆਉਂਦੇ ਸੀ ਉਹਦੇ ਨਾਲ, ਹਾਂ, ਜਿਹਨਾਂ ਦੇ ਨਾਂ ਯਾਦ ਆ।
ਹਾਂ, ਜਿਹੜਾ ਜਿਹੜਾ ਨਾਮ ਯਾਦ ਆ। ਯਾਰ ਠੀਕ ਹੈ ਜੀ, ਹੁਣ ਤੇ ਕੋਈ ਨਿਆਣੇ ਦਾ ਪਝੱਤਰ ਛਿਹੱਤਰ ਸਾਲ ਹੋ ਗਏ ਜੀ ਪਾਕਿਸਤਾਨ ਬਣੋ, ਠੀਕ ਹੈ ਜੀ, ਨਹੀਂ ਵੀ ਚੇਤਾ ਰਹਿੰਦਾ, ਠੀਕ ਹੈ ਜੀ।
ਠੀਕ ਹੈ, ਬੋਲੋ, ਕੋਈ ਗੱਲ ਨਹੀਂ।
ਹਾਂ ਹਾਂ, ਵੱਡੇ ਜੀ ਪਹਿਲੇ ਨਾਂ ਲਈਏ ਵੱਡਿਆਂ ਦਾ।
ਹਾਂ।
ਫਤਾ, ਉਹ ਤੋਂ ਉਹਦਾ ਭਰਾ ਉਹ ਕਰਮਲਾਈ, ਠੀਕ ਹੈ ਜੀ, ਉਹ ਜਨਾਨੀ ਦਾ ਰਹੀਮੀ, ਠੀਕ ਹੈ ਜੀ।
ਫੱਤਾ। ਕਰਮਲਾਈ। ਹਾਂਜੀ। ਹਾਂ।
ਅੱਗੇ ਆ ਗਏ ਇਹ ਇੱਕ ਨਾਂ ਸੀ, ਇਹ ਖੈਰ ਉਹਨਾਂ ਦਾ ਮੁੰਡਾ ਸੀ ਉਹ ਕਿ ਜਾਂ ਕੀ ਸੀ, ਉਹਦਾ ਨਾਂ ਬਸੀਰ ਸੀ, ਠੀਕ ਹੈ ਜੀ।
ਹੂੰ, ਠੀਕ ਹੈ। ਹਾਂਜੀ।
ਉਸ ਤੋਂ ਆ ਗਿਆ ਉਹ ਗਾਮੀ ਲੰਬੜ,
ਠੀਕ ਹੈ।
ਉਹ ਮੁਨਸ਼ੀ ਇੱਕ, ਉਹਦਾ ਨਾਂ ਭਰਾ, ਉਹਦਾ ਮੁੰਡਾ ਸੀ ਇੱਕ ਕਬੀਰ।
ਹਾਂ, ਠੀਕ ਹੈ। ਹਾਂਜੀ।
ਅੱਗੇ ਆ ਗਿਆ ਕੂੜਾ ਤੇ ਮਾੜਾ ਮੰਦਲੀ, ਠੀਕ ਹੈ।
ਹਾਂ ਹਾਂ ਹਾਂ।
ਅੱਗੇ ਮਤੂਲਾ ਕੁੜੀ ਉਹਦੀ।
ਹਾਂ, ਪੂ- ਇਹ ਇਹਦਾ ਮਤਲਬ ਤੁਹਾਨੂੰ ਪੂਰੀ ਹੋਸ਼ ਸੀ।
ਹਾਂ,
ਇੱਕ ਤੁਸੀਂ ਫੌਜੀ ਦੱਸਦੇ ਸੀ, ਫੌਜੀ ਵੀ ਦੱਸਿਆ ਸੀ ਕੋਈ ਇੱਕ।
ਫੌਜੀ ਉਹ ਆ ਜਿਹੜੀ ਰਜਿੰਦਰ ਵਾਲੀ ਗਲੀ ਦੀ, ਉਹ ਖੀ- ਜੇ- ਜੇ ਪੁਰਾਣੇ ਘਰ ਸ- ਜਿਹੜੇ ਨਵੇਂ ਉਹ ਛੱਡ ਦਿਓ, ਇੱਧਰੋਂ ਜਾਂਦੇ ਜਿਹੜਾ ਖੀਰਲਾ ਘਰ ਸੀ ਨਾ, ਉਹ ਰਜਿੰਦਰ ਹੋਣ ਪਿਆ ਸੀ, ਉਹ ਫੌਜੀ ਦਾ ਸੀ।
ਹਾਂ ਹਾਂ। ਠੀਕ ਠੀਕ ਹੈ।
ਉਹਨਾਂ ਇੱਟਾਂ ਦਾ, ਕੱਚੇ ਇੱਟਾਂ ਦਾ ਕਮਰਾ ਬਣਾਇਆ ਸੀ, ਮੈਨੂੰ ਇਹ ਵੀ ਪਤਾ ਵਾ। ਕੱਚੇ ਦਾ ਪੱਸੀਆਂ ਪਥਾਈਆਂ ਜਿਹੜੇ ਪੱਥਦੇ ਸੀ, ਉਹ ਫਿਰ ਕੱਚਾ ਕਮਰਾ ਬਣਾਇਆ ਉਹਨਾਂ ਇੱਟਾਂ ਦਾ,
ਹੂੰ ਹੂੰ। ਠੀਕ ਹੈ।
ਠੀਕ ਹੈ ਜੀ। ਹਾਂ,
ਠੀਕ ਹੈ। ਅੱਛਾ, ਉਹ ਦੂਜੇ ਮਹੱਲੇ ਕਿਹੜਾ ਦੱਸਿਆ, ਮੋਲਾ ਰਾਮ?
ਮੌਲਾ ਮੌਲਾ ਮੁਸਲਮਾਨਾਂ ਦਾ ਨਾਂ ਹੀ ਏਦਾਂ ਸੀ।
ਅੱਛਾ। ਹਾਂ ਹਾਂ, ਤੇ ਉਹ ਰੋਹ ਬੜੀ ਪੀਂਦਾ ਹੈ?
ਹਾਂ, ਉਹ ਫਿਰ ਉਹ ਪੀਂਦੇ ਹੁੰਦੇ ਸੀ, ਲੋਕ ਲੋਕ ਕਹਿੰਦੇ ਨੇ ਵੀ ਲਓ ਘੜਾ ਲੈ ਗਿਆ ਚੁੱਕ ਕੇ ਹੋਏ ਤੇ ਥਾਂ ਆ ਮਸ਼ਹੂਰ ਸੀ ਵੀ ਚੋਰੀ ਲੈ ਗਿਆ ਚੁੱਕ ਕੇ ਘੜਾ ਵੀ, ਉਹ ਮਰ ਮੁੱਕ ਗਏ ਨੇ ਵਿਚਾਰੇ ਸਾਰੇ।
ਹਾਂ। ਅੱਛਾ, ਹੁਣ ਤੁਹਾਨੂੰ ਜਿਹੜੇ ਇੱਥੋਂ ਛੱਡ ਕੇ ਗਏ ਸੀ, ਕਦੇ ਉਹਦੇ ਨਾਲ ਤੁਹਾਡਾ ਰਾਬਤਾ ਕਾਇਮ ਹੋਇਆ ਜਾਂ ਆ, ਮਤਲਬ ਕਿਤੇ ਗੱਲਬਾਤ ਹੋਈ ਵੀ ਅਸੀਂ ਉੱਥੇ ਬੈਠੇ ਆ?
ਹਾਂ, ਉਹ ਤੁਹਾਨੂੰ ਦੱਸਦੇ ਹਾਂ, ਕਾਫੀ ਚਿਰ ਬਾਅਦ ਉਹ ਨਾਂ ਘਟ ਹੋ ਗਿਆ ਵੀ ਸਾਨੂੰ ਚਿੱਠੀ ਆਉਂਦੀ ਰਹੀ ਹੈ, ਉਰਦੂ ਪੜ੍ਹੇ ਦੇ ਸੀ ਅਸੀਂ ਤਾਂ, ਸਾਡੇ ਪਰਿਵਾਰ ਚੋਂ ਕੋਈ ਨਹੀਂ ਪੜ੍ਹੇ ਦਾ।
ਹਾਂ ਹਾਂ। ਹਾਂ। ਹਾਂ।
ਇਹ ਰਤਨ ਕਦੇ ਇਹਨੇ ਪੜ੍ਹਨੀ, ਕਦੇ ਜਗਨ ਨੇ ਪੜ੍ਹਨੀ ਕਰਨੀ ਚਿੱਠੀ, ਰਤਨ ਵੀਰ ਦਾ ਚਾਚਾ।
ਹਾਂਜੀ। ਹਾਂਜੀ। ਹਾਂ ਹਾਂ।
ਅੱਛਾ, ਉਹ ਇਹਨਾਂ ਨੇ ਕਿਤੇ ਦਾ ਉਲਟ ਨਾ ਪੜ੍ਹ ਕੇ ਨਾ ਤੇ ਚਿੱਠੀ ਅਸੀਂ ਮੁੜ ਕੇ ਲਿਖਾਈ ਇਹਨਾਂ ਤੋਂ ਹੀ, ਸਾਡੇ ਪਰਿਵਾਰ ਦੇ ਅਨਪੜ੍ਹ ਸੀ।
ਹੂੰ ਹੂੰ
ਉਰਦੂ ਜੋ ਉਰਦੂ ਆਉਂਦੀ ਤੇ ਉਰਦੂ ਇਹ ਪੜ੍ਹੇ ਸੀ।
ਹੂੰ
ਇਹਨਾਂ ਕੋਲ ਉਲਟ ਪੁਲਟ ਲਿਖਤਾ, ਕੀ ਪਤਾ ਕੀ ਲਿਖਤਾ ਉਹਨਾਂ, ਵਸੂਲੇ ਲਿਖਤਾ ਜਾਂ ਕੀ ਲਿਖਤਾ ਜੀ। ਹਾਂਜੀ, ਉਲਟ ਉਠਾ ਕੇ ਨਾ ਉਲਟ ਪੁਲਟ ਲਿਖਤਾ, ਉਹ ਮੁੜ ਕੇ ਨਹੀਂ ਆਉਣਾ ਚਿੱਠੀ ਪਾਈ।
ਹੂੰ। ਅੱਛਾ, ਮੁੜ ਕੇ ਚਿੱਠੀ ਉੱਦਾਂ ਚਿੱਠੀ ਆਉਂਦੀ ਸੀ?
ਆ ਚਿੱਠੀ ਆਉਂਦੀ ਸੀ, ਅਸੀਂ ਨਹੀਂ ਪਾਉਂਦੇ ਰਹੇ, ਜਵਾਬ ਦਿੰਦੇ ਰਹੇ।
ਹੂੰ। ਤੇ ਉਹ ਕਿੱਥੇ ਬੈਠੇ ਪਾਕਿਸਤਾਨ 'ਚ, ਕਿਹੜਾ ਪਿੰਡ ਦੱਸਿਆ ਹੋਣਾ ਕੋਈ?
ਪਿੰਡ ਦੀ ਦੱਸੋ ਕਿ ਸਾਨੂੰ ਪਿੰਡ ਦਾ ਨਹੀਂ ਪਤਾ, ਜਿਹੜੀ ਗੱਲ ਠੀਕ ਹੈ ਜਿਹੜੀ ਗੱਲ ਉਹਦਾ ਪਾਕਿਸਤਾਨ 'ਚ ਆਉਂਦੀ ਰਹੀ ਹੈ ਚਿੱਠੀ।
ਹਾਂ, ਠੀਕ ਹੈ।
ਬੂਟਾ ਪੜ੍ਹਾਉਂਦਾ ਕਿ ਮੋਹਰ ਸਾਡੇ ਬੂਟਾ ਸੀ, ਉਹਨੇ ਪੜ੍ਹਾਉਣੀ, ਉਹਨੇ ਦੱਸੀ ਉਹਦਾ ਹੀ ਹੌਲੀ ਚਿੱਠੀ ਉਹਨੇ ਪੜ੍ਹਾਉਣੀ ਜੇ ਲਿਆਣੀ ਚੱਕ ਕੇ।
ਚਲੋ ਜੀ, ਅੱਜ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਪਾਕਿਸਤਾਨ ਦੀਆਂ, ਹਿੰਦੁਸਤਾਨ ਦੀਆਂ ਵੰਡ ਵੇਲੇ।
ਹਾਂ,
ਤੇ ਇੱਕ ਸਾਥੀ ਜਿਹੜਾ ਪਾਕਿਸਤਾਨ ਦੇ ਮਤਲਬ ਸੁੱਖੋ ਚੱਕ ਤੱਕ ਤਹਿਸੀਲ ਹੀ ਹੈਂ, ਸੁੱਖੋ ਚ-
ਨਾ, ਤਹਿਸੀਲ ਤੇ ਸ਼ਕਰਗੜ੍ਹ ਹੀ,
ਸ਼ਕਰ
ਸ਼ਕਰਗੜ੍ਹ, ਅੱਛਾ, ਸੁੱਖੋ ਚੱਕ ਸ਼ਹਿਰ
ਸੁੱਕ ਜਾ ਕੇ ਤੇ ਸ਼ਹਿਰ ਆ। ਹਾਂ
ਸੁੱਕੋ ਚੱਕ ਸ਼ਹਿਰ।
ਤਹਿਸੀਲ, ਅੱਛਾ, ਉੱਧਰੋਂ ਉੱਠ ਕੇ ਇੱਧਰ ਆਏ ਤੇ ਤੁਸੀਂ ਇੱਥੋਂ ਦੇ ਰਹਿਣ ਵਾਲੇ,
ਹਾਂ
ਹਾਂਜੀ,
ਤੇ ਲਗਭਗ ਦੋਨਾਂ ਨੂੰ ਪੂਰੀ ਹੋਸ਼ ਸੀ ਜਦੋਂ ਵੰਡ ਹੋਈ ਆ।
ਹਾਂ,
ਚਲੋ ਜੀ, ਬਹੁਤ ਹਾਂ, ਤੁਸੀਂ ਬੋਲੇ ਆ।
ਨਹੀਂ, ਪਿੰਡੇ ਦੇ ਨਾਮ ਹੈ ਸਾਰੇ ਜਾਣਦੇ। ਹਾਂ, ਜੱਪੋ ਲੋਟਾ ਵੀ ਜਾਣਦਾ, ਸ਼ਨੀ ਸ਼ਸ਼ਰਾ, ਫਿਰ
ਬੋਲ- ਹਾਂ।
ਉਦੋਂ ਪਿੰਡਾਂ ਦਾ ਸਾਨੂੰ ਵੀ ਪਤਾ ਸੀ ਕਿ ਅੱਗ ਪਾ ਲਈ ਆ ਬਸ
ਲਖਨੂਰ
ਤੇ ਜਿਹੜੇ ਮੇਨ ਮੇਨ ਬੰਦੇ ਜਿਹੜੇ ਯਾਦ ਆ, ਜਿਹੜੇ ਤਾਂ ਮਸ਼ਹੂਰ, ਉਹ ਦੱਸ ਦਿਓ ਤੇ ਫਿਰ ਅਸੀਂ
ਵੇਚੀਆਂ ਘਮਿਆਰੀ
ਮਸ਼ਹੂਰ ਖੰਨਾ, ਖੰਨਾ ਹੈ ਨਾ, ਉੱਥੋਂ ਸੰਸਾਰੋ ਜੈਲਦਾਰ ਆ।
ਵੀਡੀਓ the and ਕਰੀਏ। ਹਾਂ। ਹਾਂਜੀ। ਹਾਂ।
ਫਿਰ ਰੈਬਾ, ਤੇ ਉੱਥੋਂ ਕਿਰਪਾ ਜੈ ਕਿਰਪਾ ਜੈਲਦਾਰ ਆ।
ਹਾਂਜੀ। ਹਾਂ।
ਤੇ ਸ਼ਮਾਲ ਸਾਡਾ ਥਾਣਾ
ਚਲੋ ਠੀਕ ਹੈ ਜੀ ਬਜ਼ੁਰਗੋ, ਪੈਰੀ ਪੈਂਦੇ ਹਾਂ ਤੁਹਾਨੂੰ, ਬਹੁਤ ਬਹੁਤ
ਨਰਬੋਲ।
ਵਧਾਈ ਹੋਵੇ।
ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਨਾਲ ਇਹ ਸਾਂਝਾ ਕੀਤਾ। ਜੈ ਹਿੰਦ, ਜੈ ਭਾਰਤ,
ਉਹ ਮੀਂਹ
ਚਲੋ ਜੀ,
ਸਤਿ ਸ੍ਰੀ ਅਕਾਲ, ਰਾਮ ਰਾਮ ਜੀ।
ਵਿੱਚ ਭਰਿਆ ਨੇ, ਅਸੀਂ ਮੀਂਹ ਭਰਿਆ ਸੀ, ਮਰ ਮੁੱਕ ਗਈ ਸਾਡੀ ਅੰਮਾ ਦੀ ਹਾਣੀ ਸੀ।
ਚਲੋ ਜੇ ਕਿਤੇ ਹੋਏਗੀ ਜਿੰਦੀ ਆ ਪੂਰਾ ਕਮੈਂਟ ਕਮੁੰਟ ਕਰੇਗੀ ਜਾਂ ਜੇ ਅੱਗੇ ਵੀਡੀਓ ਉੱਥੇ ਪਹੁੰਚੇਗੀ।
ਨਹੀਂ, ਉਹ ਮਰ ਗਏ ਨੇ। ਹਾਂ, ਨਹੀਂ
ਆਪ ਜਿੱਥੇ।
ਚੰਗਾ ਜੀ, ਰੱਬ ਰਾਖਾ।
ਤੇ ਕੁੰਡਾ ਕੁੰਡੇ ਲਾਲ।